ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਲਓ ਜੀ, ਜਾਣ ਆਉਣ ਦੇ ਦਿਨਾਂ ਦੇ ਵਿੱਚ ਅੱਜ ਆਪਾਂ ਚੱਲੇ ਮੱਥਾ ਟੇਕਣ। ਅੱਜ ਕਿਤੇ ਰੋਟੀ ਪਾਣੀ ਖਾਣ ਨਹੀਂ, ਅੱਜ ਚੱਲੇ ਮੱਥਾ ਟੇਕਣ ਬਾਕਰਪੁਰ ਨੂੰ। ਤੇ ਉਹ ਬੰਦੇ ਪਿੱਛੇ ਤਿਆਰ ਖੜੇ ਨੇ, ਇਹਨਾਂ ਨੇ ਜਾਣਾ ਸਾਰਿਆਂ ਨਾਲ। ਅੱਜ ਚੱਲੇ ਆਪਾਂ ਬਾਕਰਪੁਰ ਮੱਥਾ ਟੇਕਣ, ਵਿਆਹ ਤੋਂ ਬਾਅਦ ਪਹਿਲੀ ਵਾਰ।
ਸਤਿ ਸ਼੍ਰੀ ਅਕਾਲ ਜੀ YouTube family ਨੂੰ ਸਾਰਿਆਂ ਨੂੰ।
ਤੇ ਗੱਡੀ ਆਪਣੀ ਆ ਰਹੀ ਆ ਰਸਤੇ 'ਚ ਬਸ। ਤੇ ਚਲੋ ਦੇਖਦੇ ਆ ਹੁਣ। ਹਾਂਜੀ, ਲਓ ਜੀ, ਪਿੰਡੋਂ ਤੁਰ ਪਏ ਦੀ ਆਪਾਂ ਟਾਈਮ ਜੇ ਨਾਲੇ, ਬੰਦੇ ਆ ਗਏ ਦੀ ਆਪਾਂ ਨੂੰ ਲੈਣ ਨੀਲੀ ਗੱਡੀ 'ਚ। ਤੇ ਚਲੋ ਮਿਲਦੇ ਆ ਜੀ ਜਾ ਕੇ ਹੁਣ ਉੱਥੇ, ਦੱਸਦੇ ਆ ਤੁਹਾਨੂੰ, ਦਿਖਾਉਂਦੇ ਆ ਸਾਰਾ ਕੁਝ। ਚਲੋ ਮਿਲਦੇ ਆ ਜਾ ਕੇ ਹੁਣ। ਜਾ ਰਹੇ ਆ ਫਿਲਹਾਲ ਤਾਂ। ਹਾਂਜੀ, ਲਓ ਆਪਾਂ ਪਹੁੰਚ ਗਏ ਫਾਈਨਲੀ ਬਾਕਰਪੁਰ। ਤੇ ਪਹਿਲੀ ਵਾਰ ਆਏ ਆ ਮੈਂ ਤਾਂ ਇੱਥੇ। ਚਲੋ ਦੇਖਦੇ ਹਾਂ ਅੱਗੇ ਜਾ ਕੇ ਕਿੱਧਰ ਨੂੰ ਜਾਣਾ ਆਪਾਂ। ਇੱਧਰ ਬੰਦੇ ਆਪਣੇ ਜਾਂਦੇ ਨੇ ਮੂਹਰੇ, ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਲੈ ਵੀ ਮੱਥਾ ਟੇਕ ਕੇ ਬਹਿ ਕੇ ਆਰਾਮ ਨਾਲ ਮੱਥਾ ਬਹੁਤ ਵਧੀਆ ਟੇਕ ਗਿਆ। ਤੇ ਹੁਣ ਚੱਲੇ ਆਪਾਂ ਵਾਪਸੀ ਪਿੰਡ ਨੂੰ।
ਮੰਮੀ ਦੇਖ ਲਾ ਆਰਾਮ ਨਾਲ।
ਲੈ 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 ਕੈਂ
ਲਾਹੌਰ।
ਚਰਾਈ ਆ ਚਰਾਈ।
ਮੰਮੀ ਰੈਨੋਵੇਟ ਹੋ ਗਈ।
ਹੋਰ ਮੰਮੀ ਰੈਨੋਵੇਟ, ਚੰਡੀਗੜ੍ਹ ਚ ਆ ਕੇ ਮੰਮੀ ਚੰਡੀਗੜ੍ਹ ਦੀ ਹਵਾ ਲੱਗ ਗਈ ਮੰਮੀ ਨੂੰ।
ਚੰਡੀਗੜ੍ਹ ਵਾਲੇ ਬਣ ਗਏ ਅਸੀਂ।
ਹੋਰ
ਫਰੀ ਦੀ ਚੀਜ਼ ਦਾ ਲਾਹਾ ਲੈਂਦਾ।
ਦਿਖਾਉਂਦੇ ਆ ਹੁਣ ਅੱਗੇ ਜਾ ਕੇ ਤੁਹਾਨੂੰ। ਲਓ ਜੀ, ਚੰਡੀਗੜ੍ਹ ਤੋਂ ਪਹੁੰਚ ਗਏ ਆਪਾਂ ਖੰਨੇ ਦੇ ਬਾਜ਼ਾਰ 'ਚ। ਹੁਣ ਦਿਖਾਉਂਦੇ ਆ ਤੁਹਾਨੂੰ ਖੰਨੇ ਦਾ ਬਾਜ਼ਾਰ।
ਆ ਫਿਰਦੇ ਨੇ ਆਪਣੇ ਬੰਦੇ।
ਉਦੋਂ ਆਪਾਂ ਹੁੰਦੀ ਦੇਖੀਆਂ ਸੀ।
ਖੰਨੇ ਦੇ ਬਾਜ਼ਾਰ 'ਚ ਲੱਗੀ ਹੋਈ ਆ ਸੂਟਾਂ ਦੀ ਸੇਲ। ਅੱਜ ਪਹੁੰਚੇ ਖੰਨੇ ਦੇ ਬਾਜ਼ਾਰ ਵਿੱਚ। ਇੱਧਰ ਪਰਸ ਵਾਲੀ ਦੁਕਾਨ ਤੇ ਉਹ ਮੇਨ ਖੰਨੇ ਦਾ ਬਾਜ਼ਾਰ। ਪਹੁੰਚ ਗਏ ਬੰਦੇ ਆਪਣੇ ਜੁਐਲਰੀ ਵਾਲੀ ਸ਼ਾਪ ਤੇ।
ਕਿਹੋ ਜਿਹਾ?
ਪਸੰਦ ਇਹਨਾਂ ਨੂੰ ਦੇਖਦੇ ਆ ਕੁਛ ਆਉਂਦਾ ਕਿ ਨਹੀਂ।
ਜਿਵੇਂ ਡੇਲੀ ਵੀਅਰ ਚ ਪਾਉਣ ਲਈ।
ਤੁਸੀਂ ਵੀ ਦੇਖ ਲਓ ਭਾਈ ਜੁਐਲਰੀ।
ਲੈ ਕੇ ਜਾਣਾ?
ਫੇਰ ਹਜੇ ਨਹੀਂ।
ਦਿੱਲੀ ਵਾਲੇ ਨੇ ਇਹ।
ਆਹ ਤੇ ਮੰਮੀ, ਉਹ ਵਾਲਾ ਡੇਲੀ ਵਾਲਾ ਜਿਹੜਾ ਕਿੱਟੀ ਸੈੱਟ ਟਾਈਪ ਆ।
ਆ ਤਿੰਨ ਲੈਣਾ ਸਾਡੇ ਦੀ ਚੌਥੀ ਚੌਥੀ ਲੈਣ ਵਾਲੇ।
ਆਹਾ, ਇੱਧਰ ਸਾਰੀ ਜੁਐਲਰੀ ਜੁਐਲਰੀ ਉਹ ਬੰਦਾ ਆਪਣਾ ਲੈ ਰਿਹਾ। ਹਾਂ ਵੀ
ਇਦਾਂ ਦੀ ਨਹੀਂ ਮਿਲਦੀ ਹੈਗੀ।
ਆ ਖੜੇ ਨੇ ਬਾਈ ਆਪਣੇ ਬੰਦੇ। ਹੁਣ ਆਇਆ ਕੁਛ ਪਸੰਦ?
ਪਸੰਦ ਹੀ ਪਸੰਦ ਆ। ਡਾਇਮੰਡ ਖਰੀਦ ਲਿਆ, ਡਾਇਮੰਡ।
ਸਾਰਾ ਕੁਝ ਮੈਂ ਕਹਿਣਾ ਪੂਰਾ।
ਕਿੰਨੇ ਦੀ ਹੈ?
One fifty ma'am.
ਲਓ ਭਾਈ, ਤੁਸੀਂ ਵੀ ਦੇਖ ਲਓ ਕਲੈਕਸ਼ਨ ਜੁਐਲਰੀ ਦੀ।
ਇਹ ਵਨ ਫਿਫਟੀ, ਪੰਜ ਵਨ ਫਿਫਟੀ ਵਾਲੀ, ਉਹ ਟੂ ਫਿਫਟੀ ਵਾਲੀ ਸੀ ਜਦੋਂ ਜ਼ਿਆਦਾ ਲੱਗੀ।
ਇੱਧਰ ਸਾਰਾ ਸਮਾਨਾ ਹੋਰ ਪਾਂਦੇ, ਏਅਰ ਰਿੰਗਸ, ਟਿੱਕੇ, ਚੂੜੇ, ਚੂੜੀਆਂ, ਸਾਰਾ ਕੁਝ, ਨੇਲ ਪਾਲਿਸ਼। ਹਾਂ ਵੀ ਹੋ ਗਏ ਵਿਹਲੇ, ਚਲਿਏ, ਚਲੋ ਅੱਗੇ। ਅਸੀਂ ਪਹੁੰਚ ਗਏ ਪੰਜਾਬ ਵਾਲਿਆਂ ਦੇ। ਦਿਖਾਉਂਦੇ ਆ ਹੁਣ ਤੁਹਾਨੂੰ ਸਿਆਲੂ ਕੱਪੜੇ।
ਪੰਜਾਬ ਕਲੈਕਸ਼ਨ ਖੰਨਾ।
ਹੈ
ਸਿਆਲੂ ਨਹੀਂ, ਆਪਾਂ ਗਰਮੀ ਵਾਲੇ ਲੈਣੇ ਆ।
ਗਰਮੀ ਵਾਲੇ
ਹਾਂ, ਆਪਾਂ ਉਲਟ ਚੱਲਦੇ
ਚੱਲਦੇ ਹੁੰਦੇ ਆ।
ਆਪਾਂ ਸੀਜ਼ਨ ਤੋਂ ਉਲਟ ਲੈਣੇ ਆ ਇਹ।
ਆ ਸੀਜ਼ਨ ਤੋਂ।
ਸਿੰਧੂ ਫੜ ਲੈਣੀ।
ਹੂੰ
ਉੱਥੇ ਕਿਤੇ ਉੱਥੇ ਠੰਡਾ,
ਸਟੱਫ ਠੀਕ ਹੈ ਨਾ?
ਸਟੱਫ ਤਾਂ ਠੀਕ ਆ, ਬਸ ਬਟਨ ਵਾਲੇ ਨਾ ਹੋਣ।
ਉੱਥੇ ਠੰਡਾ ਬਿੰਦੇ।
ਸਿਆਲੂ ਵੀ ਦਿਖਾਵਾਂਗੇ, ਗਰਮੀ ਵਾਲੇ ਵੀ ਦਿਖਾਵਾਂਗੇ।
ਨਹੀਂ, ਗਰਮੀ ਵਾਲੇ ਭੇਜਣੇ ਆ।
ਅੱਛਾ,
ਫਿਰ ਅੰਦਰ ਤਾਂ ਹੀਟਰ ਨੇ, ਉਹ ਕਿਹੜਾ ਕੋਟੀਆਂ ਕੂਟੀਆਂ ਪਾਉਂਦੇ ਨੇ।
ਕੱਪੜਿਆਂ ਦਾ ਭੰਡਾਰ।
ਹੋਰ ਆ ਦੇਖ ਅੰਦਰ ਵੀ।
ਹਾਂ, ਉਹ ਤਾਂ ਕਹਿੰਦੀ ਉੱਪਰ ਬਹੁਤ, ਮੈਨੂੰ ਤਾਂ ਪਤਾ ਨਹੀਂ ਲੱਗਦਾ ਹੇਠ ਤੋਂ। ਇਹ
ਹਾਂਜੀ, ਆ ਲੋਅਰ ਆ।
ਇਹਦਾ ਮਤਲਬ ਜਿਹੜੇ ਸ਼ਰਟ ਦਾ ਸਾਈਜ਼ ਥੋੜਾ ਲੌਂਗ ਚ ਮਿਲ ਜੂਗਾ ਕੁੜਤੇ ਟਾਈਪ?
ਚੌਦਾਂ ਸੌ ਪੰਤਾਲੀ, ਡਬਲ ਐਕਸਲ, ਚੌਦਾਂ ਸੌ ਪੰਤਾਲੀ ਰੁਪਏ ਦਾ।
ਹੂੰ।
ਇਹ ਕਿੰਨੇ ਦਾ?
ਸਾਢੇ ਨੌ ਸੌ ਦਾ।
ਸਾਢੇ ਨੌ ਸੌ, ਟ੍ਰਿਪਲ ਐਕਸਲ।
ਹਾਂ।
ਨੌ ਸੌ ਪੰਜਾਹ ਦਾ।
ਹੂੰ।
ਹਾਂਜੀ।
ਅੰਦਰ ਕੱਢਦਾ ਬਾਈ ਹੋਰ ਹਲੇ। ਉਧਰੋਂ ਦੇਖਦੇ ਦੇਖਦੇ ਪਹੁੰਚ ਗਏ ਆਪਾਂ ਬੱਚੇ ਵਾਲੇ ਚ। ਆ ਮਨਦੀਪ ਨੇ ਲੈਣੀ ਆ ਟੋਪੀ।
ਨਹੀਂ।
ਆ ਟੋਪੀ ਲੈਣੀ ਆ ਮਨਦੀਪ ਨੇ। ਕਿੰਨੇ ਦੀ ਆ ਇਹ? ਲੈ ਲਓ, ਲੈ ਲਓ, ਕੋਈ ਨਹੀਂ, ਲੈ ਲਓ। ਲੈ ਕੇ ਦਿਖਾਇਓ, ਲੈ ਕੇ ਦਿਖਾਓ।
ਇਹ ਕਿਹੜਾ ਰੇਟ ਲੱਗਿਆ ਹੋਇਆ?
ਹੁਣੇ ਤਾਂ ਲਈ ਤੀ। ਉਹ ਕੈਮਰੇ ਸਾਡੇ ਬੰਦ ਦੀ ਜਾਨੂੰ ਬਸ।
ਨਹੀਂ, ਹੈਗੀ ਆ ਵੀਡੀਓ, ਹੈਗੀ ਆ ਦੇ ਆ ਦੇ।
ਆਹ ਹੈਗੀ ਵੀਡੀਓ, ਦਿਖਾਇਓ, ਦਿਖਾਇਓ ਮਾੜੀ ਦਿਖਾਇਓ।
ਇਹੀ ਲਾਉਣੀ ਆ ਦੇ।
ਆਹ ਦੇਖੋ, ਹੁਣੇ ਲਈ ਤੀ।
ਮੈਨੂੰ ਲੱਗਾ ਭਾਜੀ ਨੇ ਨਹੀਂ ਬਣਾਈ ਹੋਣੀ, ਭਾਜੀ ਨੇ ਫੋਨ ਕੱਢਿਆ, ਮੈਂ ਦੂਜੇ ਲਾਤੀ ਸੀ।
ਸ਼ਾਪਿੰਗ ਕਰਦੇ ਕਰਦੇ ਸਾਨੂੰ ਆ ਭਾਈ ਸਾਹਿਬ ਨੇ, ਦੁਕਾਨ ਵਾਲੇ ਨੇ ਮੰਗਾਤਾ ਨਾਸ਼ਤਾ, ਖਾਣਾ ਪੀਣਾ ਸਾਰਾ ਕੁਝ। ਖਾ ਕੇ ਫੇਰ ਮਿਲਦੇ ਆਂ। ਭਾਈ ਸਾਹਿਬ, ਤੁਸੀਂ ਨਹੀਂ ਖਾਣਾ, ਇਹ ਸਾਡੇ ਲਈ ਮੰਗਾਇਆ ਤੁਸੀਂ।
ਚੱਕੋ ਦੀ।